ਦੋਸਤੋ, ਮਰਦਾਂ ਲਈ ਬਹੁਤ ਹੀ ਸ਼ਾਨਦਾਰ ਜੜੀ ਬੂਟੀਆਂ ਜਿੰਨੀਆਂ ਵੀ ਆਪਣੇ ਗ੍ਰੰਥਾਂ ਦੇ ਵਿੱਚ ਦੱਸੀਆਂ ਗਈਆਂ ਨੇ, ਉਹ ਸਾਰੀ ਜੜੀ ਬੂਟੀਆਂ ਦੇ ਐਕਸਟ੍ਰੈਕਟ ਤੋਂ ਤਿਆਰ ਕਰਕੇ ਮਰਦਾਂ ਨੂੰ ਸਪੁਰਦ ਕਰ ਰਹੇ ਹਾਂ। ਜਿਹੜੇ ਲੋਕ ਸਿੰਥੈਟਿਕ ਟੈਬਲੇਟਸ ਜਾਂ ਗੋਲੀਆਂ ਜਾਂ ਕੁਝ ਹੋਰ ਇਸਤੇਮਾਲ ਕਰਕੇ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾ ਰਹੇ ਆ, ਮੇਰੇ ਕਹਿਣ ਦਾ ਮਤਲਬ ਉਹਦੇ ਵਿੱਚ ਬਹੁਤ ਸਾਰੇ ਨੁਕਸਾਨ ਵਾਲੇ ਕੈਮੀਕਲ ਨੇ। ਅਚਾਨਕ ਬੀਪੀ ਸਪਾਈਕ ਕਰ ਜਾਂਦਾ, ਜਿਹਦੇ ਨਾਲ ਗੁਰਦੇ ਖਰਾਬ ਹੋਣ ਦੇ ਚਾਂਸ ਹੁੰਦੇ ਨੇ, ਹਾਰਟ ਅਟੈਕ ਹੋਣ ਦੇ ਚਾਂਸ ਨੇ, ਅਧਰੰਗ ਹੋਣ ਦੇ ਚਾਂਸ ਹੈ। ਬਹੁਤ ਵੱਡੀਆਂ ਬਿਮਾਰੀਆਂ ਜਿਹੜੀਆਂ ਅਸੀਂ ਲਗਾਤਾਰ ਸੁਣਦੇ ਆ ਰਹੇ ਹਾਂ ਕਿ ਫਲਾਣੇ ਨੂੰ ਇਦਾਂ ਹੋ ਗਿਆ, ਉਦਾਂ ਹੋ ਗਿਆ, ਉਹ ਸਾਰਾ ਇਹੀ ਕੁਝ ਹੁੰਦਾ, ਪਰ ਪਤਾ ਨਹੀਂ ਹੁੰਦਾ ਕਿ ਅਸੀਂ ਆਹ ਚੀਜ਼ਾਂ ਇਸਤੇਮਾਲ ਕਰਕੇ ਕਰ ਗਏ। ਅੱਜ ਤੁਹਾਨੂੰ ਅਲਟਰਨੇਟ ਆਪਸ਼ਨ ਦੇ ਰਹੇ ਹਾਂ, ਦੇਸੀ ਜੜੀ ਬੂਟੀਆਂ, ਆਯੁਰਵੈਦਿਕ ਜੜੀ ਬੂਟੀਆਂ ਤੋਂ, ਪਿਓਰ ਜੜੀ ਬੂਟੀਆਂ ਤੋਂ ਤਿਆਰ, ਬਹੁਤ ਹੀ ਘੱਟ ਕੀਮਤ ਦੇ ਵਿੱਚ। ਆਪਣੇ ਮੈਡੀਕਲ ਸਟੋਰ ਤੋਂ, ਨੇੜੇ ਦੇ ਮੈਡੀਕਲ ਸਟੋਰ ਤੋਂ ਮੰਗੋ, ਇਹਨੂੰ ਇਸਤੇਮਾਲ ਕਰਕੇ ਦੇਖੋ, ਬਹੁਤ ਹੀ ਸ਼ਾਨਦਾਰ ਤੁਹਾਨੂੰ ਰਿਜ਼ਲਟ ਮਿਲਣਗੇ। ਤੁਸੀਂ ਆਪਣੀ ਸ਼ਾਦੀਸ਼ੁਦਾ ਜ਼ਿੰਦਗੀ ਨੂੰ ਬਹੁਤ ਹੀ ਵਧੀਆ ਢੰਗ ਨਾਲ ਇੰਜੋਏ ਕਰ ਸਕਦੇ ਹੋ। ਬਿਲਕੁਲ ਕਿਸੇ ਵੀ ਤਰੀਕੇ ਦੇ ਸਿੰਥੈਟਿਕ ਪ੍ਰੋਡਕਟਾਂ ਨੂੰ ਇਸਤੇਮਾਲ ਕਰਨ ਦੀ ਲੋੜ ਨਹੀਂ। ਤੇ ਮੈਡੀਕਲ ਵਾਲੇ ਭਰਾਵਾਂ ਨੂੰ ਵੀ ਮੈਂ ਕਹੇ ਕਹੂੰਗਾ ਕਿ ਜਿਹੜੇ ਤੁਹਾਡੇ ਤੋਂ ਅਲਟਰਨੇਟ ਆਪਸ਼ਨ ਮੰਗਦੇ ਆ ਸਿੰਥੈਟਿਕ ਦੀ, ਤਾਂ ਉਹਨਾਂ ਨੂੰ ਇਸ ਚੀਜ਼ ਬਾਰੇ ਜ਼ਰੂਰ ਗਾਈਡ ਕਰਿਆ ਕਰੋ। ਔਰ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਕਰ ਦਿੱਤੀ ਹੈਗੀ ਆ, ਹੁਣ ਤੁਹਾਨੂੰ ਆਪ ਖੁਦ ਅੱਗੇ ਹੋ ਕੇ ਵਧਣ ਦੀ ਲੋੜ ਆ। ਮੈਡੀਕਲ ਸਟੋਰ ਵਾਲੇ ਭਰਾਵਾਂ ਦੀ ਵੀ ਗੱਲ ਕਰਦਾ ਕਿ ਲੋਕਾਂ ਨੂੰ ਇਸ ਚੀਜ਼ ਬਾਰੇ ਗਾਈਡ ਕਰੋ, ਪਹਿਲਾਂ ਆਪਣਾ ਵਿਸ਼ਵਾਸ ਬਣਾਓ, ਲੋਕਾਂ ਨੂੰ ਦੇ ਕੇ ਦੇਖੋ। ਅਸੀਂ ਗਾਰੰਟੀ ਦਿੰਨੇ ਆ ਕਿ ਲੋਕਾਂ ਨੂੰ ਫਾਇਦਾ ਮਿਲੂਗਾ, ਡੈਫੀਨੇਟਲੀ ਫਾਇਦਾ ਮਿਲੂਗਾ।